ਕੀ ਹਾਲ ਆ ਸਾਰੇ ਵੀਰ ਭਰਾਵਾਂ ਦਾ? ਆਪਣੇ ਚੈਨਲ ਤੇ h2 ਵਾਲੇ ਤੇ ਅੱਜ ਆਪਾਂ ਦੂਜਾ ਪਾਰਟ ਸ਼ੁਰੂ ਕਰਦੇ ਆਂ ਬਲੌਗ ਦਾ, ਹਜੂਰ ਸਾਹਿਬ ਦੀ ਯਾਤਰਾ ਦਾ। ਲਓ ਜੀ, ਆਪਾਂ ਸਬਜ਼ੀ ਚੱਕ ਲਈ ਸੀ, ਹੁਣ ਸਾਰੀ ਨਾਲ ਟਰਾਲੀ ਤੋਰ ਲਈ ਆ। ਤੁਰੀ ਜਾਂਦੀ ਟਰਾਲੀ 'ਚ ਹੁਣ ਸਬਜ਼ੀ ਕੱਟੀ ਜਾਣੀ ਨਾਲ ਨਾਲ। ਸਾਰੇ ਬੰਦੇ ਲੱਗ ਗਏ, ਕੋਈ ਆਲੂ ਕੱਟੀ ਜਾਂਦਾ, ਕੋਈ ਗਾਜਰਾਂ ਮਟਰ ਕੱਢੀ ਜਾਂਦੇ ਹਨਾ, ਉਧਰ ਮਿਰਚਾਂ ਕੱਟੀ ਜਾਂਦੇ ਆ। ਸਾਰੇ ਬੰਦੇ ਲੱਗ ਗਏ ਆ, ਬਸ ਹੁਣ ਤੋਂ ਸ਼ੁਰੂ ਹੋ ਗਈ ਆ, ਕਿਉਂਕਿ ਟਾਈਮ ਹੋ ਚੁੱਕਿਆ ਆਪਣਾ 3 ਵੱਜ ਗਿਆ। 4 ਕੁ ਵਜੇ ਕਿਤੇ 5 ਕੁ ਵਜੇ ਰੁਕਾਂਗੇ, ਉਦੋਂ ਸਬਜ਼ੀ ਰੋਟੀ ਬਣਾਵਾਂਗੇ, ਖਾ ਕੇ ਫਿਰ ਰਾਤ ਨੂੰ ਵਾਟ ਵੱਧ ਖਿੱਚੀ ਜਾਂਦੀ ਆ, ਉਦੋਂ ਸਿੱਧਾ ਟਰੈਕਟਰ ਤੋਰ ਦੇਣਾ, ਫਿਰ ਬਾਕੀ ਬੰਦੇ ਸੌਣ ਵਾਲੇ ਆਰਾਮ ਕਰ ਲੈਣਗੇ ਜਿਹੜੇ ਥੱਕੇ ਹੋਏ ਆ। ਸ਼ਾਮ ਦਾ ਟਾਈਮ ਆ, ਹੁਣ ਆਪਾਂ ਰੁਕੇ ਸੀਗੇ ਜੈਪੁਰ ਤੋਂ ਥੋੜਾ ਜਿਹਾ ਪਿੱਛੇ ਆ, ਤੇ ਹੁਣ 4, 4:30 ਦਾ ਟਾਈਮ ਆ, ਆਪਾਂ ਪ੍ਰਸ਼ਾਦਾ ਪਾਣੀ ਲਾਹੁਣ ਲਈ ਰੁਕੇ ਆ, ਕਿਉਂਕਿ ਮੁੜ ਕੇ ਹਨੇਰਾ ਬਾਹਲਾ ਹੋ ਜਾਂਦਾ। ਹੁਣ ਉਹਦੇ ਸਾਰੇ ਬੰਦੇ ਲੱਗੇ ਹੋਏ ਆ ਆਪਣੇ, ਇੱਕ ਉਹਦੇ ਭੱਠੀ ਲਾਈ ਹੋਈ ਆ ਪ੍ਰਸ਼ਾਦ, ਉਹਦੇ ਵਿੱਚ ਸਬਜ਼ੀ ਬਣੀ ਜਾਂਦੀ, ਇੱਧਰ ਪ੍ਰਸ਼ਾਦੇ ਲਾਈ ਜਾਂਦੇ, ਬਾਕੀ ਸਾਰੇ ਬੰਦੇ ਆਪਣੇ ਬੈਠੇ ਇੱਥੇ ਟੀਮ ਦੇ। ਆਹ ਖੜੀ ਆ ਟਰਾਲੀ ਤੇ ਪ੍ਰਸ਼ਾਦਾ ਪਾਣੀ ਬਣਾ ਕੇ ਇੱਥੋਂ ਛਕ ਕੇ ਤੁਰਾਂਗੇ, ਫਿਰ ਰਾਤ ਨੂੰ ਵਾਟ ਕੱਢਾਂਗੇ ਵੱਧ ਤੋਂ ਵੱਧ ਜਿੰਨੀ ਖਿੱਚ ਕੇ ਨਿਕਲੂਗੇ। ਇੱਥੇ ਪੰਪ ਤੇ ਰੁਕੇ ਸੀਗੇ। ਆਹ ਟਰਾਲੀ ਆ, ਅੰਦਰ ਸਮਾਨ ਸਮੂਨ ਧਰਿਆ ਹੋਇਆ ਸਾਰਾ ਕੁਝ ਵਧੀਆ, ਥੱਲੇ ਆਪਣੇ ਬੈਗ ਹੋ ਗਏ, ਰਾਸ਼ਨ ਪਾਣੀ ਦਾ ਹੀ ਸਮਾਨ ਆ, ਉੱਪਰ ਦੂਜਾ ਸਮਾਨ ਆ। ਵੈਸੇ ਇੱਕ ਗੱਲ ਆ, ਜਿਵੇਂ ਆਪਾਂ ਢਾਬੇ ਤੇ ਖੜ ਕੇ ਖਾਂਦੇ ਆ, ਢਾਬੇ ਵਾਲੀ ਰੋਟੀ ਤੇ ਆਹ ਰੋਟੀ 'ਚ ਵੱਖਰਾ ਹੀ ਸਵਾਦ ਆ ਹਨਾ। ਨਾਲੇ ਸਾਰੇ ਬੰਦੇ ਕਿੰਨੇ ਪਿਆਰ ਨਾਲ ਬੈਠੇ ਆ, ਗੱਲਾਂ ਮਾਰੀ ਜਾਂਦੇ ਆ, ਨਾਲੇ ਆਪ ਲਾਹੀ ਜਾਂਦੇ ਆ, ਆਈਂ ਛਕਣਗੇ ਬੈਠ ਕੇ। ਕਿੰਨਾ ਵਧੀਆ ਸਾਰਾ ਕੁਝ ਮਾਹੌਲ ਵੈਸੇ ਬਣਿਆ ਹੋਇਆ। ਢਾਬੇ ਤੇ ਕੀ ਆ, ਬੈਠੋ ਖਾਓ ਤੇ ਤੁਰ ਪਓ। ਆਹ ਜਿਹੜੀ ਆਪ ਲਾਹ ਕੇ ਖਾਣੀ ਆ, ਇਹਦਾ ਸਵਾਦ ਵੱਖਰਾ ਵਾ।
ਦੇਖ ਲਈ, ਜਾ ਕੇ ਨਹਾਉਣਾ ਹੀ ਅਸੀਂ ਉੱਥੇ ਆ ਤੇ ਗਰਮ ਹੀ ਮਿਲੂਗਾ।
ਹੁਣ ਗੋਰੇ ਵਰਗਾ ਕੀ ਕਰੂਗਾ ਜਿਹਨੇ ਨਹਾਉਣਾ ਹੀ 10 ਦਿਨ ਹੀ ਝੱਗ ਵਾਲੇ।
ਲਓ ਜੀ, ਰੁਕੇ ਸੀਗੇ, ਨਾਲ ਹੀ ਤੇਲ ਪਵਾ ਲਿਆ ਤੇ ਨਾਲ ਹੀ ਝੋਟੇ ਤੇ ਕੱਪੜਾ ਕੁੱਪੜਾ ਮਾਰ ਕੇ ਐਨ ਪੂਰਾ ਝੋਟਾ ਲਿਸ਼ਕਾ ਤਾ ਦੇ। ਲਿਸ਼ਕਾ ਕੇ ਇਧਰ ਨਾਲ ਹੀ ਪ੍ਰਸ਼ਾਦਾ ਪਾਣੀ ਤਿਆਰ ਹੋ ਗਿਆ, ਮੁੰਡੇ ਵਰਤਾਉਣ ਲੱਗੇ ਆ। ਇੱਧਰ ਨਾਲ ਹੀ ਕਹਿੰਦੇ, ਨਾਲ ਹੀ ਇੱਧਰ ਚਾਹ ਬਣੀ ਜਾਂਦੀ ਆ, ਨਾਲ ਹੀ ਇੱਧਰ ਸਬਜ਼ੀ ਬਣ ਗਈ, ਪ੍ਰਸ਼ਾਦੇ ਲਾਹੀ ਜਾਂਦੇ ਆ। ਤੇ ਨਾਲ ਹੀ ਮੁੰਡੇ ਪ੍ਰਸ਼ਾਦਾ ਛਕਾਈ ਜਾਂਦੇ ਆ, ਨਾਲ ਹੀ ਵਧੀਆ ਗਾਜਰ ਮਟਰ ਬਣਾਏ ਹੋਏ ਆ।
ਇਹ ਜੀ ਥੋੜਾ ਜਿਹਾ ਪਾ ਦੇ ਬਿੰਦਰਾ।
ਤੇ ਖੜੇ ਆ ਪੰਪ ਤੇ। ਆ ਕੇ ਫੋਟੋਆਂ ਕਰਾ ਕੇ ਗਏ ਤੇ ਕਹਿੰਦੇ ਬਾਈ ਤੁਹਾਡਾ ਟਰੈਕਟਰ ਬਹੁਤ ਹੀ ਜ਼ਿਆਦਾ ਸੋਹਣਾ ਬਣਾਇਆ ਹੋਇਆ। ਤੇ ਮੈਂ ਥੋੜਾ ਜਿਹਾ ਹੋ ਗਿਆ ਸੀ ਲੇਟ ਇੱਧਰੋਂ, ਕਿਉਂ ਮੈਂ ਰੋਟੀ ਲਾਹੁੰਦਾ ਸੀ ਜਾਨੂੰ ਵੀ ਐਡੇ ਐਡੇ ਟਾਇਰ ਅਸੀਂ ਪਹਿਲੀ ਵਾਰ ਦੇਖਿਆ ਇੱਧਰਲੇ ਪਾਸੇ ਪਾਏ। ਤੇ ਮਿਊਜ਼ਿਕ ਸਿਸਟਮ ਤੱਕ ਗਏ ਆ, ਟਰਾਲਾ ਪੁੱਛ ਕੇ ਗਏ ਆ ਕਿੰਨੇ ਦਾ ਬਣਿਆ ਟਰਾਲਾ। ਤੇ ਸਾਰਾ ਕੁਛ A to Z। ਇਹ ਟਰਾਲਾ ਆਪਾਂ ਸਪੈਸ਼ਲੀ ਬਣਵਾਇਆ ਯਾਤਰਾ ਵਾਸਤੇ। ਛਕ ਲਈਏ ਪ੍ਰਸ਼ਾਦਾ।
ਲਓ ਜੀ, ਪ੍ਰਸ਼ਾਦਾ ਪਾਣੀ ਸਾਰੇ ਬੰਦਿਆਂ ਨੇ ਛਕ ਲਿਆ ਸੀਗਾ। ਲਿਆਉਣਾ, ਲਿਆਉਣਾ, ਲਿਆਉਣਾ ਹੀ ਲਿਆਉਣਾ। ਆ ਬਸ ਜਿਹੜੇ ਬੰਦੇ ਬਣਾਉਂਦੇ ਸੀਗੇ ਉਹ ਰਹਿ ਗਏ, ਉਹ ਖਾ ਲੈਣ, ਫਿਰ ਆਪਾਂ ਬਸ ਤੁਰਦੇ ਆਂ। ਭਾਂਡੇ ਭੁੰਡੇ ਮਾਂਜੀ ਜਾਂਦੇ ਆ ਸਾਰਾ, ਨਾਲ ਨਾਲ ਸਪੀਡੋ ਸਪੀਡ ਹੀ ਕੰਮ ਆ। ਦੇਖਿਓ ਅੰਕਲ ਸਾਈਡ।
ਸਿਲੰਡਰ ਦੇ ਉੱਤੇ ਰੱਖ ਦੇ, ਸਿਲੰਡਰ ਦੇ ਉੱਤੇ।
ਬਸ ਜਿਹੜੇ ਬੰਦੇ ਰਹਿ ਗਏ ਆਪਣੇ ਪ੍ਰਸ਼ਾਦਾ ਛਕ ਲੈਣ, ਫਿਰ ਆਪਾਂ ਸਮਾਨ ਸਾਂਭ ਕੇ ਤੁਰਦੇ ਹਾਂ ਬਸ। ਕਿਹਨੇ ਲੈਣੀ ਆ ਵੀਰੇ? ਤਾਂ ਬਹੁਤ ਆ, ਦੋ ਹੋਰ ਲਿਆ ਕੇ ਦਵਾਂ। ਜੀ, ਪ੍ਰਸ਼ਾਦਾ ਪਾਣੀ ਛਕ ਕੇ ਸਮਾਨ ਵਗੈਰਾ ਸਾਰਾ ਲੱਦ ਲਿਆ ਸੀ, ਬੰਦੇ ਵੀ ਚੜ੍ਹ ਗਏ ਆਪਣੇ ਤਕਰੀਬਨ। ਬਸ ਚਲਾਉਣ ਵਾਲੇ ਹੁੰਦੇ ਆ ਚਾਰ ਪੰਜ ਜਣੇ ਮੂਹਰੇ। ਅਸੀਂ ਐਂ ਕੀਤਾ ਹੋਇਆ ਵੀ ਐਂ ਨਹੀਂ ਵੀ ਇੱਕੋ ਬੰਦੇ ਨੇ ਚਲਾਉਣੀ ਆ, ਜਿਵੇਂ ਗਰੁੱਪ ਬਣਾਏ ਹੋਏ ਆ, 4-4 ਘੰਟੇ ਦੀਆਂ ਸ਼ਿਫਟਾਂ ਲਾਉਂਦੇ ਆ ਸਾਰੇ ਚਲਾਉਣ ਨੂੰ ਟਰੈਕਟਰ। ਜਿਵੇਂ ਹੁਣ ਅਸੀਂ ਰਾਤ ਸਾਰੀ ਲਾਈ ਆ, ਅੱਜ ਦਿਨੇ ਬੰਦੇ ਬਦਲ ਬਦਲ ਕੇ, ਹੁਣ ਅਸੀਂ ਰਾਤ ਨੂੰ 10 ਵਜੇ ਚਲਾਵਾਂਗੇ ਜਦ ਤੱਕ ਅਸੀਂ ਪੈਂਦੇ ਆ। ਜਾਨੂੰ ਆਹ ਦੇ ਆ ਤਿੰਨ ਜਾਣੇ ਇਹ ਚਲਾਉਣਗੇ ਟਰੈਕਟਰ, ਐਂ ਬਦਲ ਬਦਲ ਕੇ ਵਧੀਆ, ਨਾਲੇ ਸਾਰਿਆਂ ਦੀ ਰੈਸਟ ਹੋ ਜਾਂਦੀ, ਨਾਲੇ ਵਾਟ ਨਿਬੜ ਜਾਂਦੀ ਆ। ਉਹੀ ਜਿਵੇਂ ਡਰਾਈਵਰ ਇੱਕ ਹੋਵੇ ਹਨਾ, ਜਿਵੇਂ ਕਿਸੇ ਨੇ ਹੋਰ ਵੀ ਯਾਤਰਾ ਤੇ ਆਉਣਾ ਮਾ ਤਾਂ ਆਪਦੇ ਸਾਰੇ ਬੰਦੇ ਡਰਾਈਵਰ ਲੈ ਕੇ ਆਓ ਚਾਰ ਪੰਜ ਨਾਲ, ਵੀ ਤਾਂ ਜੋ ਬਦਲ ਬਦਲ ਚਲਾਈ ਜਾਣ, ਉਹਦੇ ਨਾਲ ਨਾ ਵਧੀਆ ਰੈਸਟ ਮਿਲ ਜਾਂਦੀ ਆ। ਜੇ ਇੱਕੋ ਬੰਦਾ ਚਲਾਵੇ ਆਖਰ ਨੂੰ ਕਿੰਨਾ ਕੁ ਚਲਾ ਲੂਗਾ, 8 ਘੰਟੇ 10 ਘੰਟੇ ਚਲਾ ਲੂ, ਫਿਰ ਥੱਕ ਜਾਂਦਾ, ਫਿਰ ਰੁਕਣਾ ਪੈਂਦਾ, ਨਾਲੇ ਤਾਂ ਬਾਟ ਨਹੀਂ ਨਿਬੜਦੀ, ਦਿਨ ਵੱਧ ਲੱਗਦੇ ਆ। ਆਏਂ ਆਏਂ ਬੰਦਾ 3 ਦਿਨਾਂ ਚ ਚਾਰਾਂ ਚ ਪਹੁੰਚ ਜਾਂਦਾ, ਲਗਾਤਾਰ ਟਰੈਕਟਰ ਚੱਲੀ ਜਾਵੇ। ਤੇ ਹੁਣ ਆਪਾਂ ਆਹ ਦੇ ਬਸ ਅਸੀਂ ਤਾਂ ਵਿੱਚ ਬਹਿੰਦੇ ਹਾਂ, ਆਰਾਮ ਕਰਦੇ ਹਾਂ, 10 ਵਜੇ ਚਲਾਉਣ ਲੱਗਾਂਗੇ। ਹੁਣ ਤੁਹਾਨੂੰ 10 ਵਜੇ ਹੀ ਮਿਲਾਂਗੇ, ਫਿਰ 10 ਵਜੇ ਬਲੌਗ ਦਿਖਾਵਾਂਗੇ। ਲਓ ਜੀ, ਟਾਈਮ ਹੋ ਗਿਆ ਸੀਗਾ, ਹੁਣ ਆਪਾਂ ਨਾ ਡਰਾਈਵਰ ਬਦਲਦੇ ਆ, ਦੂਜੇ ਬੰਦੇ ਸੌਣ ਲੱਗੇ, ਹੁਣ ਆਪਾਂ ਆ ਗਏ ਮੂਹਰੇ। ਤੁਹਾਨੂੰ ਕਿਹਾ ਹੀ ਸੀਗਾ ਵੀ ਆਪਾਂ ਬੈਠਾਂਗੇ, ਟਰੈਕਟਰ ਚਲਾਵਾਂਗੇ। ਟਾਈਮ ਹੋ ਗਿਆ ਸੀਗਾ, ਹੁਣ ਜਿਹੜੇ ਬੰਦੇ ਚਲਾਉਂਦੇ ਟਰੈਕਟਰ ਉਹ ਥੱਕ ਗਏ ਆ, ਉਹ ਮਗਰ ਚਲੇ ਗਏ, ਆਪਾਂ ਹੁਣ ਡਰਾਈਵਰ ਬਦਲਦੇ ਆ। ਹੁਣ ਅਸੀਂ ਹੁੰਨੇ ਆ ਮੂਹਰੇ, ਅਸੀਂ ਖਿੱਚਾਂਗੇ ਇੱਥੋਂ ਇੰਦੌਰ ਤੱਕ ਟਰੈਕਟਰ। ਹੈਗੀ ਆ ਬਾਟ ਵਾਹਵਾ ਪਈ ਆ, 700-800 ਕਿਲੋਮੀਟਰ ਆ। ਬਸ ਇੰਦੌਰ ਤੱਕ ਖਿੱਚੀ ਤੁਰੇ ਲਈ ਜਾਵਾਂਗੇ। ਬਸ ਚੈੱਕ ਕਰ ਲਈਏ ਮਗਰ ਬੰਦੇ ਚੜ੍ਹ ਗਏ ਕਿ ਨਹੀਂ ਚੜ੍ਹ ਗਏ। ਚੜ੍ਹ ਗਏ, ਚੱਲੀਏ। ਲਓ ਜੀ, ਹੁਣ ਤੁਰਦੇ ਆ ਇੱਥੋਂ ਆਪਾਂ। ਹੁਣ ਤੁਹਾਨੂੰ ਆਪਾਂ ਦਿਖਾਉਂਦੇ ਜਾਵਾਂਗੇ ਰਾਹ ਸਾਰਾ ਕੁਝ। ਪਹਿਲਾਂ ਅਸੀਂ ਵੀ ਨੀਂਦ ਲਾਹ ਲਈ, ਥੱਕੇ ਹੋਏ ਸੀ ਨਾ, ਰਾਤ ਵੀ ਚਲਾਉਂਦੇ ਲਈ ਆਏ ਟਰੈਕਟਰ। ਹੁਣ ਤੁਰਦੇ ਆ, ਹੁਣ ਤੁਹਾਨੂੰ ਗਾਹਾਂ ਮਿਲਦੇ ਆ ਰੋਡ ਦੇ ਉੱਤੇ। ਲਓ ਜੀ, ਆ ਗਏ ਸੀਗੇ ਆਪਾਂ ਹੁਣ ਇੱਥੇ ਮੰਨਤ ਕੋਲੇ ਆ ਗਏ ਸੀਗੇ। ਚਾਹ ਚੂਹ ਪੀਂਦੇ ਆ, ਟਾਈਮ ਵਾਹਵਾ ਹੋ ਗਿਆ, ਉਹ ਨੀਂਦ ਦੇ ਝੋਕੇ 'ਚ ਭੱਜਣ ਲੱਗ ਗਏ। ਚਾਹ ਚੂਹ ਪੀ ਕੇ ਫੇਰ ਤੁਰਦੇ ਆ ਇੱਥੋਂ। ਮੰਨਤ ਕੋਲੇ ਰੁਕ ਗਏ ਸੀਗੇ ਆਪਾਂ।
ਜਾਂਦੇ ਆ, ਚਾਹ ਚੂਹ ਲੈ ਕੇ ਆਉਂਦੇ ਆ ਹੁਣ ਆਪਾਂ, ਫਿਰ ਤੁਰਦੇ ਹਾਂ। ਚੱਲੀਏ ਫਤਿਹ ਸਿਉਂ, ਚੱਲੀਏ ਲੈਣ ਚਾਹ। ਉਹ ਹਾਕਾਂ ਪੈਂਦੀਆਂ ਸੁਣੀ, ਕੀ ਕਹਿੰਦੇ ਆ? ਲਓ ਜੀ, ਆਹ ਲਾਤਾ ਝੋਟਾ ਆਪਾਂ। ਪਹਿਲਾਂ ਆਪਣਾ ਬੁੱਕਦਾ ਹੀ ਆਉਂਦਾ ਰੋਡ ਤੇ। ਖੜ੍ਹੀ ਹੈ ਟਰਾਲੀ, ਹੁਣ ਆਪਾਂ ਚੱਲਦੇ ਆਂ ਇੱਧਰ ਮੰਨਤ ਦੇ, ਚਾਹ ਚੂਹ ਪੀ ਕੇ ਆਉਂਦੇ ਆਂ। ਜਾਨੂੰ ਆਪਣੇ ਬੰਦਿਆਂ ਨੇ ਬਾਥਰੂਮ ਵਗੈਰਾ ਕਰਨਾ ਵਾ, ਉਤਰਦੇ ਪਏ ਆ ਹੌਲੀ ਹੌਲੀ ਸਾਰੇ, ਉਹ ਵੀ ਕਰ ਲੈਣਗੇ। ਜਾਨੂੰ ਅਸੀਂ ਚਾਹ ਪੀ ਕੇ ਆ ਗਏ। ਆਏ ਹੋਏ, ਇੱਕ ਤਾਂ ਠੰਡ ਬਹੁਤ ਆ ਨਾ, ਨੱਕ ਚੱਲਣ ਲੱਗ ਜਾਂਦਾ ਵਾ। ਜ਼ੁਕਾਮ ਤਾਂ ਮਿੰਟ ਲੱਗਦਾ ਹੋਣ ਨੂੰ। ਲਓ ਜੀ, ਚਾਹ ਲੈ ਲਈ ਆਪਾਂ ਇੱਥੋਂ ਮੰਨਤ ਤੋਂ। ਸਾਰੇ ਬੰਦੇ ਪੀ ਜਾਂਦੇ ਆ, ਬਸ ਕਾਇਮ ਹੋ ਕੇ ਤੁਰਦੇ ਆ। ਉਹ ਖੜਾ ਟਰੈਕਟਰ ਆਪਣਾ। ਤੁਰਦੇ ਆਪਾਂ। ਚਾਹ ਘੈਂਟ, ਇੱਕ ਨੰਬਰ ਆ ਇਹਨਾਂ ਦੀ ਬਿਲਕੁਲ। ਉਹ ਖੜਾ ਟਰੈਕਟਰ ਆਪਣਾ। ਹਾਂਜੀ, ਲਓ ਜੀ, ਪੰਪ ਤੇ ਆ ਗਏ ਸੀਗੇ ਆਪਾਂ, ਤੇਲ ਪਵਾ ਲਈਏ, ਤੇਲ ਘਟ ਗਿਆ ਸੀ। ਮੁੜ ਕੇ ਕਈ ਵਾਰ ਨਾ ਹੁਣ ਰਾਤ ਦੇ 10:30 ਵੱਜ ਗਏ, ਕਈ ਵਾਰ ਪੰਪ ਨਹੀਂ ਮਿਲਦੇ ਹੈਗੇ ਜਾਂ ਖੁੱਲ੍ਹੇ ਨਹੀਂ ਹੁੰਦੇ ਹੈਗੇ, ਤਾਂ ਕਰਕੇ ਹੁਣ ਤੇਲ ਐਡਵਾਂਸ ਹੀ ਪਵਾ ਲੈਣਾ। ਅੱਧੀ ਕੁ ਟੈਂਕੀ ਤੋਂ ਥੋੜ੍ਹਾ ਜਿਹਾ ਉੱਪਰ ਆ, ਫੇਰ ਵੀ ਪਵਾਇਆ ਚੰਗਾ ਹੀ ਹੁੰਦਾ। ਅੱਗੇ ਪਹਿਲੀ ਪਹਿਲੀ ਵਾਰੀ ਜੋ ਗਈ ਉਦੋਂ ਸਾਡੇ ਨਾਲ ਹੋਇਆ ਸੀਗਾ, ਪੰਪ ਨਹੀਂ ਛੇਤੀ ਮਿਲਦਾ ਸੀਗਾ। ਵੈਸੇ ਤਾਂ ਆਪਾਂ ਮਗਰ ਇੱਕ ਡਰਮ ਰੱਖਿਆ ਹੋਇਆ ਵਾ ਐਕਸਟਰਾ ਤੇਲ ਦਾ, ਪਰ ਫੇਰ ਵੀ ਕਰਾ ਲਈਏ ਫੁੱਲ ਟੈਂਕੀ। ਹੁਣ ਉਤਰ ਗਿਆ ਥੱਲੇ, ਦੇਖੋ ਜੀ, ਚੈੱਕ ਕਰੋ, ਝੋਟਾ ਖੜਾ ਆਪਣਾ। ਯਾਤਰਾ ਸੱਚਖੰਡ ਸ਼੍ਰੀ ਹਜੂਰ ਸਾਹਿਬ। ਲਓ ਜੀ। ਬਸ ਟੈਂਕੀ ਪਰ ਕਰਾ ਲਈਏ ਫੁੱਲ, ਫਿਰ ਚੱਲਦੇ ਆ ਇੱਥੋਂ। ਲਓ ਜੀ, ਪਵਾ ਲਿਆ ਤੇਲ ਆਪਾਂ ਟਰੈਕਟਰ ਦੇ ਵਿੱਚ, 2800 ਦਾ ਤੇਲ ਪੈ ਗਿਆ। ਤੇ ਬੰਦੇ ਹੁਣ ਬਾਥਰੂਮ ਵਗੈਰਾ ਕਰਨ ਉਤਰੇ ਹੋਏ ਆ, ਬਸ ਤੁਰਦੇ ਆ ਫਿਰ। ਨਾਲੇ ਮਾੜਾ ਜਿਹਾ ਕੱਪੜਾ ਕੁੱਪੜਾ ਮਾਰ ਲਈਏ, ਨਾਲੇ ਨਟਾਂ ਨੂੰ ਤਾਂ ਹੱਥ ਮਾਰ ਕੇ ਚੈੱਕ ਕਰ ਲਈਏ ਸਾਰੇ। ਇਹ ਵੀ ਜ਼ਰੂਰੀ ਹੁੰਦਾ ਲੰਮੇ ਸਫ਼ਰ ਦੇ ਵਿੱਚ, ਜਿਵੇਂ ਹੁੱਕ ਹੋ ਗਈ, ਇਹਦੀਆਂ ਪਿੰਨਾਂ ਹੋ ਗਈਆਂ, ਸਾਰਾ ਕੁਝ ਬੰਦਾ ਹੱਥ ਪੱਲਾ ਮਾਰਦਾ ਹੀ ਰਵੇ ਟਾਇਰਾਂ ਟੂਰਾਂ 'ਚ ਸਾਰਾ ਕੁਝ ਨਾ। ਇਹਨਾਂ ਕੋਲ ਕੰਨ ਕੁੰਨ ਲਾ ਕੇ ਸੁਣ ਲਵੇ ਹਵਾ ਹੁਵਾ ਜਿਵੇਂ ਜਾਂ ਕੁਝ ਵੀ। ਵੈਸੇ ਤਾਂ ਓਕੇ ਹੀ ਆ, ਨਟ ਨੁਟ ਸਾਰਾ ਕੁਝ ਦੇਖਣਾ ਚਾਹੀਦਾ ਵੈਸੇ।
ਓਕੇ ਆ ਸਾਰਾ ਕੁਛ। ਬਸ ਤੁਰਦੇ ਆ ਹੁਣ, ਮਿਲਦੇ ਆ ਫਿਰ ਤੁਹਾਨੂੰ ਗਾਹਾਂ ਜਾ ਕੇ। Waheguru, ਸਤਿਨਾਮ Waheguru.
ਸਤਿਨਾਮ Waheguru, ਸਤਿਨਾਮ Waheguru.
ਸਤਿਨਾਮ Waheguru, ਸਤਿਨਾਮ Waheguru. ਲਓ ਜੀ, 10 ਤਰੀਕ ਦਾ ਦਿਨ ਚੜ ਗਿਆ ਵਾ। ਆਪਾਂ ਗਏ ਟਰਾਲੀ 'ਚ, ਰਾਤ ਦਾ ਚਲਾਉਂਦੇ ਟਰੈਕਟਰ। ਸਵੇਰੇ ਉੱਠ ਖੜੇ ਆਪਣੇ ਬੰਦੇ, ਹਾਸੀਆਂ ਖੇਡੀਆਂ ਕਰੀ ਜਾਂਦੇ ਆ ਇੱਕ ਦੂਜੇ ਦੇ ਨਾਲ। ਆ ਬੈਠੇ ਸਾਰੇ ਜਣੇ। ਤੇ ਆਪਾਂ ਤੁਹਾਨੂੰ ਰਾਹ ਦੱਸਿਆ ਸੀਗਾ ਆਪਣਾ, ਕੀ ਕਹਿੰਦੇ ਹੁੰਦੇ ਆ, ਜੀਂਦ ਤੱਕ ਹਨਾ, ਵੀ ਆਪਾਂ ਸੰਗਰੂਰ ਤੋਂ ਪਾਤੜਾਂ ਹੋ ਕੇ ਜੀਂਦ ਆਏ ਸੀਗੇ। ਤੇ ਉਦੋਂ ਬਾਅਦ ਜੀਂਦ ਤੋਂ ਆਏ ਆ ਆਪਾਂ ਜੈਪੁਰ ਨੂੰ, ਰੋਹਤਕ ਹੋ ਕੇ ਜੈਪੁਰ ਆ ਗਏ। ਜੈਪੁਰ ਲੰਘ ਕੇ ਹੁਣ ਆਪਾਂ ਇੰਦੌਰ ਵਾਲਾ ਵੱਡਾ ਰੋਡ ਚੜੇ ਹੋਏ ਆ। ਆ ਜਾਂਦਾ ਵਾ ਟਰੈਕਟਰ ਕੋਟੇ ਤੋਂ ਇੰਦੌਰ, ਇੰਦੌਰ ਤੋਂ ਆਪਾਂ ਬਸ ਗਾਹਾਂ ਨਿਕਲਾਂਗੇ ਲੰਮੇ ਰੋਡ। ਸਾਰੇ ਬੰਦੇ ਉੱਠ ਖੜੇ ਆ, ਬਸ ਹੁਣ ਤਾਂ ਚਾਰਜ ਹੋ ਗਿਆ, ਹੁਣ ਚਾਹ ਚੂਹ ਬਣਾਵਾਂਗੇ, ਨਾਲੇ ਪ੍ਰਸ਼ਾਦਾ ਬਣਾਵਾਂਗੇ, ਰੋਕਾਂਗੇ ਕਿਤੇ। ਹਾਸੀਆਂ ਖੇਡੀਆਂ ਕਰਨ ਲੱਗੇ ਹੋਏ ਨੇ ਇੱਕ ਦੂਜੇ ਨਾਲ, ਇਹ ਵੀ ਜ਼ਰੂਰੀ ਆ, ਇੰਨੇ ਨਾਲ ਜੀ ਲੱਗਿਆ ਰਹਿੰਦਾ, ਮਨੋਰੰਜਨ ਹੋ ਜਾਂਦਾ। ਜਿਹੜਾ ਰਾਜਸਥਾਨ ਐਕਸਪ੍ਰੈਸ ਇੰਦੌਰ ਵਾਲਾ ਹਾਈਵੇ, ਉਹਦੇ ਨਾਲ ਚੜੋ, ਉਹਦੇ ਟਰੈਕਟਰ ਅਲਾਉਡ ਨਹੀਂ ਕਰਦੇ, ਤੇ ਆਉਣਾ ਉਹਦੇ ਤੇ ਗੱਡੀ ਜਾ ਸਕਦੀ ਆ। ਉਹਦੇ ਕਰਕੇ ਆਪਾਂ ਕੱਲ੍ਹ ਘੁੰਮ ਕੇ ਬਹੁਤ ਪਾਰਟ ਆਉਣਾ ਪੈ ਗਿਆ ਤੇ ਉਹਦੇ ਤਾਂ ਹੀ ਆਪਾਂ ਲੇਟ ਹੋ ਗਏ। ਇਹਨਾਂ ਨੇ ਉਹਨੂੰ ਤਾਂ ਇੰਦੌਰ ਪਹੁੰਚੇ ਹੋਣਾ ਸੀਗਾ, ਇੰਦੌਰ ਲੰਘ ਜਾਣਾ ਸੀਗਾ ਵਧੀਆ। ਚੱਲ ਕੋਈ ਨਾ, ਬਾਬਾ ਜੋ ਵੀ ਕਰਦਾ ਚੰਗਾ ਹੀ ਕਰਦਾ, ਜੋ ਵੀ ਕਰਦਾ। ਅੱਜ ਲੰਘ ਜਾਂਗੇ, ਹੋਰ 4 ਘੰਟੇ ਤੱਕ ਇੰਦੌਰ ਲੰਘ ਜਾਂਗੇ। ਹੁਣ ਕੋਟੇ ਆਉਣ ਵਾਲੇ ਆ ਤੇ ਹੁਣ ਰੁਕਾਂਗੇ ਕਿਤੇ, ਪ੍ਰਸ਼ਾਦਾ ਪਾਣੀ ਤਿਆਰ ਕਰਦੇ ਆ, ਨਾਲੇ ਚਾਹ ਪਾਣੀ ਬਣਾਵਾਂਗੇ, ਫਿਰ ਉੱਥੇ ਤੁਹਾਨੂੰ ਦਿਖਾਉਂਦੇ ਆ, ਮਿਲਦੇ ਆ। ਤਾਂ ਸਾਰੇ ਬੰਦੇ ਬਸ ਗੱਲਾਂ ਕਰਨ ਲੱਗੇ ਹੋਏ ਹੋਣਗੇ। ਮਿਲਦੇ ਆ ਫਿਰ ਤੁਹਾਨੂੰ ਗਾਹਾਂ ਵਾਲੇ।
ਰਾਜੂ ਵੀਰਾ ਕਹਿੰਦਾ ਕੁੱਟ ਪੈਣ ਕਰਕੇ ਤਾਂ ਮੈਂ ਮੈਂਬਰ ਬਣਿਆ।
ਫੜ ਲੈ, ਫੜ ਲੈ। ਓਏ ਤਾਂ ਸਾਲਾ ਚੰਬਕ ਵਾਲੀ ਗੱਲ ਹੋ ਗਈ, ਓਏ ਬਾਂਹ ਫੜਾਈ। ਇੱਧਰ ਨੂੰ ਆ ਗਿਆ।
ਉਹਨੇ ਖਿੱਚ। ਰਾਜੂ ਦਾ ਮੈਂਬਰ ਹੀ ਤਾਂ ਬਣਿਆ, ਰੋਜ਼ ਇਹਦੇ ਕੁੱਟ ਪੈਂਦੀ ਹੈ, ਫੈਸਲਾ ਰੋਜ਼।
ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
Waheguru.
ਆਪਣੇ ਜੈਪੁਰ, ਜੋਧਪੁਰ, ਜੈਪੁਰ ਤੋਂ ਸਿੱਧਾ ਜਾਣਾ ਇੰਦੌਰ।
ਗੋਰਾ ਟਰੈਕਟਰ ਚਲਾਉਂਦਾ। ਹੁਣ ਕੀ ਹੋ ਗਿਆ? ਵੋਟ ਤਾਂ ਵੀਰੇ ਇਹਨੇ, ਰਾਜੂ ਵੀਰੇ ਤੈਨੂੰ ਵੋਟ ਨਹੀਂ ਪਾਈ ਵੀਰੇ।
ਉਹ ਜੀ ਮੁੜਦੇ ਆਵਾਂਗੇ ਉਧਰ ਦੀ।
ਲਓ ਜੀ।
ਲਓ ਜੀ, ਕਰ ਲਈ ਆਪਾਂ ਕ੍ਰਾਸਿੰਗ। ਹੁਣ ਆਪਾਂ ਇੱਥੇ ਕੋਟਾ ਪਹੁੰਚ ਗਏ ਸੀ, ਇੰਦੌਰ ਤੋਂ ਪਿੱਛੇ ਆਏ ਥੋੜ੍ਹਾ ਜਿਹਾ, ਤੇ ਇੱਥੇ ਰੁਕੇ ਸੀ। ਗੁਰਦੁਆਰਾ ਸਾਹਿਬ ਬਹੁਤ ਵਧੀਆ ਖੁੱਲ੍ਹਾ ਡੁੱਲ੍ਹਾ। ਉਹ ਲਾਤਾ ਆਪਣਾ ਟਰੈਕਟਰ, ਆਪਾਂ ਇੱਥੇ ਰੁਕੇ ਆਪਣੇ ਸਾਰੇ ਨਾਲ ਦੇ ਬੰਦੇ, ਕਿਉਂਕਿ ਹੁਣ ਪਰਸੋਂ ਰਾਤ ਦੇ ਤੁਰੇ ਹੋਏ ਆ। ਕੱਲ੍ਹ ਆਪਾਂ ਨੂੰ ਕਿਤੇ ਵਧੀਆ ਲੋਕੇਸ਼ਨ ਮਿਲੀ ਨਹੀਂ, ਨਹਾਤੇ ਨਹੀਂ ਸੀ ਇੱਥੇ। ਹੁਣ ਸਾਰੇ ਜਣੇ ਫਰੈਸ਼ ਹੋਣ ਗਏ ਆ, ਆਪਦਾ ਨਹਾਉਣ ਧੋਣ ਗਏ ਹਨਾ, ਨਹਾਈ ਜਾਂਦੇ ਆ। ਇੱਥੋਂ ਨਹਾ ਧੋ ਕੇ ਲੰਗਰ ਵੀ ਪ੍ਰਸ਼ਾਦਾ ਆਪਾਂ ਇੱਥੇ ਹੀ ਛਕਾਂਗੇ ਅੱਜ। ਫਿਰ ਇੱਥੇ ਚੱਲਦਾ ਪ੍ਰਸ਼ਾਦਾ, ਛਕ ਕੇ ਫਿਰ ਹੁਣ ਇੱਥੋਂ ਹੌਲੀ ਹੌਲੀ ਤੁਰਾਂਗੇ। ਇੱਥੇ ਲਾਵਾਂਗੇ ਆਪਾਂ ਘੰਟਾ 2 ਘੰਟੇ ਤਾਂ ਲੱਗ ਹੀ ਜਾਣਾ ਇੰਨਾ ਕੁ ਟਾਈਮ।
ਲੰਮਾ ਜਿਹਾ ਬਣੂਗਾ ਇਹ।
ਤੇ ਨਹਾ ਧੋ ਕੇ ਫਿਰ ਆਪਾਂ ਤੁਰਦੇ ਆਂ। ਟਰਾਲੀ 'ਚ ਕੋਈ ਵੀ ਬੰਦਾ ਨਹੀਂ ਆ, ਵੀ ਬੈਗ ਚੱਕੀ ਜਾਂਦੇ ਆ ਨਾਲ ਦੇ ਸਾਰੇ ਹੀ, ਬਸ ਜਾਈ ਜਾਂਦੇ ਆ। ਆਹ ਗੁਰਦੁਆਰਾ ਸਾਹਿਬ ਚੈੱਕ ਕਰੋ ਤੁਸੀਂ। ਆਪਾਂ ਵੀ ਹੁਣ ਜਾ ਕੇ ਨਹਾ ਧੋ ਲਈਏ, ਨਹਾ ਧੋ ਕੇ ਫਿਰ ਆਪਾਂ ਤੁਹਾਨੂੰ ਮਿਲਦੇ ਆਂ ਗਾਹਾਂ, ਦਿਖਾਉਂਦੇ ਆਂ ਬਲੌਗ ਇੱਥੇ ਕਿੱਥੇ ਪ੍ਰਸ਼ਾਦਾ ਛਕਦੇ ਆ ਜਾਂ ਜੋ ਵੀ ਕਰਦੇ ਆ ਨਾ, ਸਾਰਾ ਕੁਝ ਤੁਹਾਨੂੰ ਦਿਖਾਉਂਦੇ ਆ। ਆਹ ਟਰੈਕਟਰ ਚੈੱਕ ਕਰੋ ਤੁਸੀਂ ਆਪਣਾ, ਆਹ ਖੜ੍ਹਾ। ਗੁਰਦੁਆਰਾ ਸਾਹਿਬ ਦਾ ਲੰਗਰ ਆ ਤੇ ਇੱਥੇ ਆਪਾਂ ਪ੍ਰਸ਼ਾਦਾ ਛਕ ਲਿਆ। ਬਸ ਇੱਕ ਦੋ ਜਣੇ ਰਹਿ ਗਏ ਆਪਣੇ ਨਾਲ ਦੇ, ਉਹ ਵੀ ਆਈ ਜਾਂਦੇ, ਸਾਰਿਆਂ ਨੇ ਛਕ ਲਿਆ ਪ੍ਰਸ਼ਾਦਾ। ਸ਼ਾਂਤੀ ਬਹੁਤ ਆ ਗੁਰਦੁਆਰੇ। ਬਾਕੀ ਤੁਸੀਂ ਦੇਖੋ, ਪਾਰਕ ਪੂਰਕ ਐਨ ਪੂਰੀ ਵਧੀਆ ਬਣੀ ਹੋਈ ਹੈ ਗੁਰਦੁਆਰਾ ਸਾਹਿਬ ਦੀ। ਆ ਇੱਧਰ ਇਮਾਰਤ ਦਾ ਕੰਮ ਚੱਲੀ ਜਾਂਦਾ ਸੇਵਾ। ਐਨ ਪੂਰੀ ਸ਼ਾਂਤੀ, ਐਨ ਪੂਰਾ ਪ੍ਰੇਮ ਨਾਲ ਪ੍ਰਸ਼ਾਦਾ ਛਕਾਇਆ ਇੱਥੇ ਦੇ ਬੰਦਿਆਂ ਨੇ ਪੂਰਾ। ਸਾਰਾ ਕੁਝ ਹੀ ਵਧੀਆ ਸੀ, ਇੱਕ ਨੰਬਰ ਹੀ। ਹਾਂ, ਆਪਾਂ ਟਰੈਕਟਰ ਕੋਲੇ ਚੱਲਦੇ ਆਂ, ਬਸ ਉੱਥੇ ਦੇਖਦੇ ਆਂ ਕੀ ਕਰਦੇ ਆ ਹੁਣ, ਕਿੱਧਰ ਦੀ ਸਲਾਹ ਬਣਦੀ ਆ, ਕਿਹੜਾ ਰਾਹ ਜਾਣਾ। ਕਹਿੰਦੇ ਸੀ, ਕਹਿੰਦੇ ਕੋਈ ਹੋਰ ਰਾਹ ਜਾਣਾ ਮਨਾ, ਮੈਂ ਪਤਾ ਨਹੀਂ, ਤੇ ਜਾ ਕੇ ਪਤਾ ਲੱਗੂਗਾ ਹੁਣ, ਜਾ ਕੇ ਦੇਖਦੇ ਆਂ ਆਪਾਂ। ਪਾਰਕ ਪੂਰਕ ਸੋਹਣੀ ਬਣਾਈ ਹੋਈ ਐ ਐਨ ਪੂਰੀ। ਉਹਦੇ ਫੁਹਾਰੇ ਚੱਲਦੇ ਆ, ਪਾਣੀ ਛੱਡਿਆ ਹੋਇਆ ਪਾਰਕਾਂ ਨੂੰ। ਆਹ ਵੀ ਕੋਈ ਯਾਤਰਾ ਵਾਲੀ ਬੱਸ ਹੀ ਆ। ਇਹ ਵੀ ਹਜੂਰ ਸਾਹਿਬੋਂ ਹੀ ਆਏ ਲੱਗਦੇ ਆ, ਕਿਉਂਕਿ ਇੱਥੇ ਜ਼ਿਆਦਾਤਰ ਹਜੂਰ ਸਾਹਿਬ ਵਾਲੇ ਹੀ ਰੁਕਦੇ ਆ। ਪਹਿਲਾਂ ਵੀ ਇੱਕ ਗੱਡੀ ਮਿਲੀ ਸੀ, ਪੰਜਾਬ ਤੋਂ ਆਏ ਆ ਬੰਦੇ, ਉਹ ਵੀ ਹਜੂਰ ਸਾਹਿਬ ਹੀ ਜਾਂਦੇ ਪਏ ਸੀਗੇ, ਇੱਥੇ ਹੀ ਰੁਕੇ ਆ ਆਪਣੇ ਬਰੋਬਰ ਹੀ। ਇਹ ਵੀ ਉਹੀ ਲੱਗਦੇ ਆ। ਆਹ ਆ ਗਿਆ ਆਪਾਂ ਤਾਂ ਆਪਦੀ ਟਰਾਲੀ ਕੋਲੇ, ਆ ਖੜਾ ਟਰਾਲੀ। ਮੈਂ ਚੱਕਦੇ ਆ ਸਮਾਨ ਤੇ ਦੇਖਦੇ ਆ ਗਾਹਾਂ ਕਿੱਧਰ ਨੂੰ ਜਾਣਾ, ਮਿਲਦੇ ਆ ਤੁਹਾਨੂੰ। ਲਓ ਜੀ, ਬਸ ਹੁਣ ਟਰਾਲੀ ਤੋਰਨ ਲੱਗਦੇ ਆ, ਸਾਫ ਸਫਾਈ ਕਰ ਲਈ ਆ, ਟਰੈਕਟਰ ਤੇ ਵੀ ਕੱਪੜਾ ਕੁੱਪੜਾ ਮਾਰਨ ਵਾਲਾ ਪਿਆ ਵਾ। ਬਾਕੀ ਟਾਇਰਾਂ ਟੂਰਾਂ ਲਈ ਦੇਖ ਲਈਏ, ਨਿਗਾਹ ਮਾਰ ਲਈਏ, ਸਾਰਾ ਕੁਝ ਸੈੱਟ ਵੈੱਟ ਕਰਕੇ ਤੁਰਦੇ ਆ।
ਆ ਥੱਲੇ ਬੈਗ ਬੂਗ ਨਹਾਉਣ ਨੂੰ ਕੱਢਿਆ ਨਾ ਸਾਰਿਆਂ ਨੇ, ਗਾਹ ਜਿਹਾ ਬਾਹਲਾ ਹੀ ਪੈ ਗਿਆ, ਖਿੰਡ ਖੁੰਡ ਗਿਆ। ਹੁਣ ਆ ਸੈੱਟ ਕਰਨ ਲੱਗਿਆ, ਫਤਿਹ ਨੂੰ ਵਾੜਿਆ ਹੋਇਆ ਆਪਾਂ ਥੱਲੇ। ਬੈਕ ਕਰਦਾ ਸੈੱਟ, ਉੱਪਰ ਵੀ ਸੈਟਿੰਗ ਕਰੀ ਜਾਂਦੇ ਆ ਸਾਰੀ।
ਪਤਾ ਵੀ ਘਰੇ ਚਾਹੇ ਵੀ ਜਿਵੇਂ ਮਰਜ਼ੀ ਪੈਂਦਾ, ਖੁੱਲਾ ਪੈਂਦਾ।
ਬਾ ਹੋ ਗਏ ਲੋਟ ਸਾਈਡਾਂ ਨੂੰ।
ਇੱਥੇ ਆ ਕੇ ਤੁਹਾਨੂੰ ਉਸ ਲੋਟ ਪਹੁੰਚ, ਬਾਕੀ ਦੇ ਬੰਦੇ ਪਏ ਆ।
ਲਓ ਜੀ, ਬੈਗ ਬੂਗ ਸੈੱਟ ਕਰਤੇ ਆ। ਇੱਧਰ ਵੀ ਸਾਰੀ ਸੈਟਿੰਗ ਚੱਲੀ ਜਾਂਦੀ ਆ, ਇੱਧਰ ਵੀ ਸਾਰੀ ਸੈਟਿੰਗ ਚੱਲੀ ਜਾਂਦੀ ਆ ਨਾਲ ਨਾਲ। ਲਓ ਜੀ, ਚੈੱਕ ਕਰੋ, ਆਹ ਗੁਰਦੁਆਰਾ ਸਾਹਿਬ ਹੈ, ਕੋਟਾ ਸ਼ਹਿਰ ਆਉਂਦਾ ਵਾ ਇੱਥੇ, ਉਹਦਾ ਗੁਰਦੁਆਰਾ ਸਾਹਿਬ ਆ। ਜੇ ਗਾਹਾਂ ਵੀ ਕਿਸੇ ਨੇ ਹਨਾ ਆਉਣਾ, ਮੈਂ ਆਪਣਾ ਰੂਟ, ਜੇ ਆਪਾਂ ਆਉਂਦੇ ਰੂਟ ਸਭ ਤੋਂ ਬੈਸਟ ਆ ਆਪਣਾ ਲੁਧਿਆਣੇ ਤੋਂ, ਜਿਵੇਂ ਆਪਾਂ ਪਹਿਲਾਂ ਬਰਨਾਲਾ, ਨਹੀਂ ਬਰਨਾਲਾ ਚਾਹੇ ਸੰਗਰੂਰ ਆ ਜਾਓ ਸਿੱਧਾ, ਮੇਨ ਸੰਗਰੂਰ ਰੱਖੋ, ਸੰਗਰੂਰ ਤੋਂ ਪਾਤੜਾਂ, ਪਾਤੜਾਂ ਤੋਂ ਜੀਂਦ, ਜੀਂਦ ਤੋਂ ਰੋਹਤਕ ਹੋ ਕੇ ਜੈਪੁਰ, ਜੈਪੁਰ ਤੋਂ ਮੈਂ ਕਹਿੰਦਾ 6 ਲਾਈਨ ਰੋਡ ਆ, ਜਮਾਂ ਖਾਲੀ, ਕੋਈ ਬ੍ਰੇਕ ਨਹੀਂ ਪੈਂਦੇ ਹੈਗੇ ਹਨਾ, ਵਧੀਆ ਰੋਡ ਤੁਰਿਆ ਆਉਂਦਾ ਬੰਦਾ। ਇਹ ਰੋਡ ਆਵੇ ਇੱਥੋਂ ਗਾਹਾਂ ਹੁਣ ਇੰਦੌਰ ਆ ਜਾਣਾ, ਇੰਦੌਰ ਤੋਂ ਸਿੱਧਾ ਮਹਾਰਾਸ਼ਟਰ ਨੂੰ ਨਿਕਲ ਜਾਂਦੇ ਆਪਾਂ ਬਸ ਨੰਦੇੜ ਸਾਹਿਬ ਨੂੰ। ਇੱਥੋਂ ਦਾ ਰਹਿ ਗਿਆ 800 ਕਿਲੋਮੀਟਰ ਰਹਿ ਗਿਆ, 900 ਕਿਲੋਮੀਟਰ ਬਾਟ ਆਪਣੀ। ਕੱਲ੍ਹ ਨੂੰ ਸ਼ਾਮ ਤੱਕ ਪਹੁੰਚ ਜਾਂਗੇ ਪੱਕਾ, ਪੱਕਾ ਹੀ ਆ ਬਸ ਹੁਣ, ਕਿਉਂਕਿ ਬ੍ਰੇਕ ਹੀ ਨਹੀਂ ਪੈਂਦੇ, ਵਧੀਆ ਰੋਡ ਆ। ਨਾਲੇ ਆ ਰਾਹ 'ਚ ਗੁਰਦੁਆਰਾ, ਇੱਥੇ ਪ੍ਰਸ਼ਾਦੇ ਪਾਣੀ ਦਾ ਪ੍ਰਬੰਧ ਆ, ਜਿਵੇਂ ਕੋਈ ਤੁਰਦੇ ਆ ਹਨਾ ਤਾਂ ਵਧੀਆ। ਇਹ ਕੋਟਾ ਸ਼ਹਿਰ ਹੁੰਦਾ, ਕੋਟਾ ਸ਼ਹਿਰ ਵੜਦਿਆਂ ਨੂੰ ਆਪਣੇ ਸੱਜੇ ਹੱਥ ਗੁਰਦੁਆਰਾ ਸਾਹਿਬ ਆ। ਜਿਵੇਂ ਕੋਈ ਵੀਰ ਭਾਈ ਕੱਲ੍ਹ ਨੂੰ ਆਉਂਦਾ ਹਨਾ, ਹਨੇਰ ਸਵੇਰ ਜਦੋਂ ਵੀ ਕਈ ਵਾਰੀ ਪ੍ਰਸ਼ਾਦਾ ਪਾਣੀ ਛਕਣਾ ਜਾਂ ਹੋਰ ਵੀ ਬਾਥਰੂਮਾਂ ਦਾ ਬੰਦੋਬਸਤ ਇੱਕ ਨੰਬਰ ਦਾ, ਜਿਵੇਂ ਨਹਾਉਣਾ ਧੋਣਾ, ਫਰੈਸ਼ ਹੋਣਾ, ਸਾਰਾ ਕੁਝ ਹੀ ਆ ਵਧੀਆ ਇੱਥੇ ਸਹੀ। ਇੱਥੇ ਰੁਕੋ ਆਪਦਾ, ਚਾਹੇ ਭਾਵੇਂ 2 ਦੇ 3 ਘੰਟੇ ਲੱਗ ਜਾਣ, ਸੈੱਟ ਬੈੱਟ ਹੋਵੋ, ਸੈੱਟ ਬੈੱਟ ਹੋ ਕੇ ਫਿਰ ਇਹਨੂੰ ਤੁਰ ਪੋ। ਤੇ ਹੁਣ ਆਪਾਂ ਵੀ ਬਸ ਤੁਰਦੇ ਆਂ ਸੈਟਿੰਗ ਵੈਟਿੰਗ ਕਰਕੇ ਤੇ ਸਾਰੇ ਹੀ ਤੁਰਦੇ ਆਂ। ਲਓ ਜੀ, ਬੰਦੇ ਬਹਿ ਗਏ ਸਾਰੇ, ਆਪਣੇ ਮਗਰ ਵੀ ਬੰਦੇ ਚੜ੍ਹ ਗਏ, ਬਸ ਇੱਕ ਬੰਦਾ ਰਹਿ ਗਿਆ ਪਰਨਾ ਬੰਨ੍ਹਦਾ, ਇਹਨਾਂ ਨੂੰ ਚੜ੍ਹ ਲੈਣ ਦੋ, ਫਿਰ ਆਪਾਂ ਬਸ ਲੈ ਕੇ ਟਰਾਲੀ ਇੱਥੋਂ ਤੁਰਦੇ ਆਂ। ਹੁਣ ਇੱਥੋਂ ਜਾਣਾ ਆਪਾਂ ਸਿੱਧਾ ਇੰਦੌਰ ਨੂੰ, ਇੰਦੌਰ ਤੋਂ ਸਿੱਧਾ ਰੋਡ ਮਹਾਰਾਸ਼ਟਰ ਵਾਲਾ ਸੱਚਖੰਡ ਹਜੂਰ ਸਾਹਿਬ, ਬਸ ਉਹ ਰੋਡ ਚੜ੍ਹ ਜਾਣਾ। ਉਹ ਤਾਂ ਨਹੀਂ ਨਾ ਆਪਾਂ ਨੂੰ ਕਿਤੇ ਬ੍ਰੇਕਾਂ ਮਿਲਣੀਆਂ, ਨਾ ਮੋੜ ਘੋੜਨਾ ਕੁਛ, ਬਸ ਸਿੱਧਾ ਰੋਡ ਤੁਰ ਪੈਣਾ। ਮਗਰਲਾ ਰਾਹ ਆਪਾਂ ਤੁਹਾਨੂੰ ਦੱਸ ਹੀ ਦਿੱਤਾ ਜਿਹੜਾ ਆਪਾਂ ਆਏ ਆ, ਇਹੀ ਰਾਹ ਬੈਸਟ ਆ ਜੇ ਕਿਸੇ ਨੇ ਆਉਣਾ ਵੀ ਆ, ਜੇ ਆਪਦੇ ਪਰਸਨਲ ਵਹੀਕਲ ਤੇ ਆਉਂਦਾ ਵੀ ਆ ਕੋਈ, ਸਭ ਤੋਂ ਵਧੀਆ ਰੋਡ ਆ। ਸੰਗਰੂਰ, ਪਾਤੜਾਂ, ਜੀਂਦ ਹੋ ਕੇ ਆਓ, ਜੈਪੁਰ, ਜੈਪੁਰ ਤੋਂ ਸਿੱਧਾ ਇੰਦੌਰ ਵਾਲਾ ਰੋਡ ਆਉਂਦਾ ਵਾ। ਬਾਹਰੋਂ ਬਾਹਰ ਨਾ ਜੈਪੁਰ ਸ਼ਹਿਰ 'ਚ ਵੜਨਾ ਪੈਂਦਾ, ਬਾਹਰੋਂ ਬਾਹਰ ਆਪਣਾ ਜਿਹੜਾ ਆਗਰਾ ਮੇਨ ਐਕਸਪ੍ਰੈਸ ਆ, ਐਕਸਪ੍ਰੈਸ ਹਾਈਵੇ ਆ। ਹਾਂਜੀ ਹਾਂਜੀ ਵੀਰੇ, ਧੰਨਵਾਦ ਵੀਰੇ। ਐਕਸਪ੍ਰੈਸ ਹਾਈਵੇ ਆ, ਉਹ ਵਧੀਆ ਚੜ੍ਹ ਕੇ ਨਾ ਉਹ ਤੋਂ 20 ਕਿਲੋਮੀਟਰ ਆ ਕੇ ਰੋਡ ਮੁੜਦਾ। ਚਲੋ ਆਪਾਂ ਤੁਰਨ ਲੱਗੇ ਆ, ਮਿਲਦੇ ਆ ਫਿਰ ਤੁਹਾਨੂੰ ਗਾਹਾਂ। ਲਓ ਜੀ, ਤੁਰ ਪਏ ਆਪਾਂ ਹੁਣ।
ਲਓ ਜੀ, ਵਿਊ ਚੈੱਕ ਕਰੋ ਤੁਸੀਂ ਕਿੰਨਾ ਘੈਂਟ ਆ। ਉਹ ਦੇਖੋ ਪਹਾੜ ਉੱਧਰ ਸਾਰਾ ਕੁਝ, ਹਨਾ, ਕਿੰਨਾ ਸੋਹਣਾ ਵਿਊ ਆ ਸਾਰਾ ਹੀ। ਤੇ ਹੁਣ ਇੰਦੌਰ ਇੱਥੋਂ ਰਹਿ ਗਿਆ ਆਪਣਾ 300 ਕੁਛ ਕੁ ਕਿਲੋਮੀਟਰ ਰਹਿ ਗਿਆ, 315 ਕੁ ਰਹਿੰਦਾ ਹੀ ਸ਼ਾਇਦ। ਤੇ ਅੱਜ ਆਪਾਂ ਦਿਨ ਖੜੇ ਖੜੇ ਲੰਘ ਜਾਂਗੇ ਇੰਦੌਰ, ਲੰਘ ਕੇ ਫਿਰ ਟਰੈਕਟਰ ਦੂਜੇ ਬੰਦਿਆਂ ਨੂੰ ਫੜਾਵਾਂਗੇ, ਆਪਾਂ ਅੰਦਰ ਚਲੇ ਜਾਵਾਂਗੇ, ਰੈਸਟ ਕਰ ਲਾਂਗੇ ਆਪਦੀ। ਫੇਰ ਤਾਂ ਥੋੜੀ ਬਾਟ ਹੀ ਰਹਿ ਜੂਗੀ ਬਸ, ਫਿਰ ਕੱਲ ਸ਼ਾਮ ਤੱਕ ਜਾਣੀ ਕਿ ਆਪਾਂ ਪਹੁੰਚ ਜਾਂਗੇ ਹਜੂਰ ਸਾਹਿਬ। ਮੈਂ ਤਾਂ ਹੁਣ ਮੈਂ ਵਿਊ ਦਿਖਾਉਣ ਲੱਗਾ, ਵਿਊ ਦੇਖੋ ਤੁਸੀਂ ਰਾਹ 'ਚ ਕਿੰਨਾ ਘੈਂਟ ਆ, ਪਹਾੜ ਕਿੰਨੇ ਸੋਹਣੇ ਲੱਗਦੇ ਆ। ਇੱਕ ਧੁੱਪ ਉੱਤੋਂ ਨਿਕਲੀ ਹੋਈ ਆ, ਉਹਦੇ ਕਰਕੇ ਨਾ ਬਾਹਲਾ ਹੀ ਘੈਂਟ ਵਿਊ ਆ ਰਿਹਾ ਵਾ। ਲਓ ਜੀ, ਪਹਾੜਾਂ 'ਚ ਵੜ ਗਏ, ਟਰੈਕਟਰ ਚੜਾਈਆਂ ਚੜਦਾ ਜਾਂਦਾ ਪਹਾੜਾਂ ਦੀਆਂ। ਪਹਾੜ ਸ਼ੁਰੂ ਹੋ ਗਿਆ, ਪਹਾੜਾਂ ਦੇ ਵਿੱਚ ਵੜ ਗਏ ਆਪਾਂ ਹੁਣ। ਟੇਢੇ ਖੇਤ ਆ, ਨਾਲੇ ਪਹਾੜ ਨਾਲੇ ਜੰਗਲ, ਦਰਖਤ ਇਹ ਦੇਖੋ ਕਿੰਨੇ ਘੈਂਟ ਲੱਗੇ ਹੋਏ ਇਹਦੇ ਉੱਤੇ। ਲਓ ਜੀ, ਆਪਾਂ ਇੱਥੇ ਢਾਬੇ ਤੇ ਰੁਕੇ ਸੀ ਚਾਹ ਪਾਣੀ ਪੀਣ, ਸਾਰੇ ਬੰਦੇ ਉਤਰੇ ਹੋਏ ਸੀਗੇ। ਪੀ ਲਿਆ ਚਾਹ ਪਾਣੀ ਤੇ ਹੁਣ ਤੁਰਦੇ ਆ ਗਾਹਾਂ। ਸਮਾਨ ਸੈੱਟ ਵੁੱਟ ਕਰੀ ਜਾਂਦੇ ਆ ਅਮਰੀਕੇ ਹੋਣੀ, ਕਰ ਲੈਣ ਦੋ ਇਹਨਾਂ ਨੂੰ, ਫਿਰ ਚੱਲਦੇ ਆ ਆਪਾਂ ਗਾਹਾਂ। ਉਹ ਆਪਣਾ ਝੰਡਾ ਢਿੱਲਾ ਹੋ ਗਿਆ ਸੀ ਪੰਪ ਤੋਂ, ਖੁੱਲ ਗਿਆ ਸੀਗਾ, ਉਹ ਕੱਸ ਕੇ ਹਟੇ ਆ। ਬਾਕੀ ਹੋਰ ਸਮਾਨ ਸੈੱਟ ਵੁੱਟ ਕਰਨਾ। ਮਨੀ ਆ ਬਾਈ, ਆ ਥੱਲੇ ਤੇਰੀ ਟੂਲ ਦੇ ਵਿੱਚ ਵੀਰੇ ਧਰ ਦੇ।
ਹੈਗੀ ਆ।
ਅਮਰੀਕੇ ਕੀ ਕੱਢਣ ਲੱਗੇ ਹੋ, ਸਬਜ਼ੀ? ਕੱਢ ਲਓ, ਆਹੋ ਕੱਟ ਲਓ ਫਿਰ। ਆਹੋ, ਵੈਸੇ ਟਾਈਮ ਤਾਂ ਹੋਣ ਵਾਲਾ ਹੀ ਆਪਣਾ ਸ਼ਾਮ ਦੀ ਰੋਟੀ ਲਾਉਣ ਦਾ। ਆਪਾਂ ਸਬਜ਼ੀ ਸੁਬਜ਼ੀ ਕੱਢ ਲੈਣੀ ਆ ਸਾਰੀ ਫਿਰ। ਆ ਵੀ ਲਾ ਦਈਏ ਟੂਲ।
ਓਏ ਹੋਰ ਕੀ ਲੈਣਾ ਪਿਆ ਤੂੰ? ਕਹੇਗਾ ਉਹ ਵੀ ਲਾ ਦੇ, ਉਹ ਵੀ ਲਾ ਦੇ।
ਸਬਜ਼ੀ ਕੱਢ ਕੇ ਮਗਰ ਦੇ ਦਿੰਦੇ, ਜਿਹੜੇ ਬੰਦੇ ਬੈਠੇ ਆ ਟਰਾਲੀ 'ਚ ਆਪੇ ਕੱਟੀ ਜਾਣਗੇ। ਫਿਰ ਜਦੋਂ ਪ੍ਰਸ਼ਾਦਾ ਲਾਉਣ ਦੇ ਟਾਈਮ, ਸਬਜ਼ੀ ਟਾਈਮ ਬਣਾਉਣ ਦੇ ਟਾਈਮ ਰੁਕਣਾ, ਉਦੋਂ ਬਣਾ ਲਾਂਗੇ ਫਿਰ।
ਹੋਰ ਤਾਂ ਨਹੀਂ ਕਦੋਂ ਲੈਣਾ?
ਇਹਦੇ ਵਿੱਚ ਕੀ ਸੀਗਾ? ਇਹਦੇ ਵਿੱਚ ਕੀ ਸੀ? ਖਾਲੀ ਸੀ।
ਕੀ ਲੈਣਾ? ਟੋਕਰੀ ਹੈ ਨਹੀਂ, ਇੱਕ ਹੀ ਆ ਇਹ।
ਲਓ ਜੀ, ਸਮਾਨ ਲਿਆ ਲਾਹ ਆਪਾਂ ਸਬਜ਼ੀ ਆ ਤੇ ਮਗਰ ਇਧਰ ਬੰਦਿਆਂ ਨੂੰ ਫੜਾ ਦਈਏ ਸਾਰੀ। ਦਿਖਾਉਂਦੇ ਹੁਣ। ਆਹ ਉਹਦੇ ਗੋਭੀ ਬਣਾਵਾਂਗੇ ਅੱਜ, ਗੋਭੀ ਗੂਭੀ ਕੱਢ ਲਈ ਆ, ਸਮਾਨ ਸਾਰਾ ਕੁਝ ਲਾ ਕੇ ਬਾਰੀ ਧਰ ਕੇ ਸਮਾਨ ਫਿਰ ਤੁਰਦੇ ਹਾਂ ਆਪਾਂ ਗਾਹਾਂ। ਮਿਲਦੇ ਹਾਂ ਫਿਰ ਤੁਹਾਨੂੰ ਗਾਹਾਂ। ਲਓ ਜੀ, ਪੈਟਰੋਲ ਪੰਪ ਤੇ ਆ ਗਏ ਸੀ ਆਪਾਂ, ਰੁਕ ਗਈ ਟਰੈਕਟਰ, ਸੂਈ ਚਲੀ ਗਈ ਸੀ ਲਾਲ ਤੇ ਜਮਾ। ਉਹਨੇ ਤੋਂ ਤੇਲ ਪਵਾ ਲਈਏ, ਟੈਂਕੀ ਫੁੱਲ ਕਰਾ ਲਈਏ, ਨਾਲੇ ਹੁਣ ਦੇਖਦੇ ਹਾਂ ਰੋਟੀ ਪਾਣੀ ਬਣਾਵਾਂਗੇ ਇੱਥੇ ਨੇੜੇ ਤੇੜੇ ਬਣਾਵਾਂਗੇ ਕਿਤੇ ਨਾ ਕਿਤੇ।
ਬਾਹਰ ਰੋਕਦੇ ਆ ਇੱਥੇ ਕਿਤੇ, ਬਸ ਟੈਂਕੀ ਤੇਲ ਪਵਾ ਲਈਏ ਕਰਾਂ ਹੁਣ, ਟੈਂਕੀ ਇੱਥੇ ਫੁੱਲ ਕਰਾ ਲਈਏ।
हमने खाना बनाना है अपने लिए, हमको पानी चाहिए है।
ਕਰ ਦੇ ਫੁੱਲ ਵੀਰੇ।
ਫੁੱਲ ਜ਼ੀਰੋ ਦੇਖਣਾ ਸਰ।
ਪਾ ਦੇ, ਪਾ ਦੇ, ਦੇਖ ਲਈ ਜ਼ੀਰੋ, ਦੇਖਦੇ ਆ ਕਿੰਨੇ ਦਾ ਪੈਂਦਾ।
ਜ਼ੀਰੋ ਦੇਖ ਲੈਣਾ।
ਦੇਖ ਲਈ ਜ਼ੀਰੋ, ਮੀਟਰ ਦਾ ਚਲਾ ਦੇ। ਠੀਕ ਆ, ਚੱਲ ਚੱਲਣ ਦੇ, ਲੱਗਣ ਦੇ ਫੁੱਲ। ਉਤਰ ਗਏ ਸਾਰੇ ਨਾਲ ਦੇ ਆਪਣੇ, ਬਾਹਨ ਦੇਖਦੇ ਆ ਕਿੱਥੇ ਲਾਉਂਦੇ ਟਰਾਲੀ।
ਆਈ ਚੱਲ।
3200 ਦੇ ਆ ਗਏ।
ਚੱਲ, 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 ਚੱਲ। इधर देखना।
ਲਓ ਜੀ, ਆਪਾਂ ਟੈਂਕੀ ਫੁੱਲ ਕਰਾ ਲਈ, 3501 ਦਾ ਤੇਲ ਪੈ ਗਿਆ, ਫੁੱਲ ਕਰਾ ਲਈ ਜਮਾ। ਤੇ ਆਪਾਂ ਹੁਣ ਸਾਰੇ ਬਲੌਗਾਂ ਦੇ ਵਿੱਚ ਦਿਖਾਈ ਹੋਈ ਜਾਂਦੇ ਆ ਵੀ ਕਿੱਥੋਂ ਕਿੰਨੇ ਕਿੰਨੇ ਦਾ ਤੇਲ ਪਵਾਉਂਦੇ ਆ ਹਨਾ। ਤੇ ਕਿਸੇ ਵੀਰ ਭਾਈ ਨੇ ਆਉਣਾ ਵਾ ਹਨਾ, ਸਾਰਿਆਂ ਨੂੰ ਅੰਦਾਜ਼ਾ ਹੋ ਜਾਊਗਾ ਵੀ ਕਿੰਨੇ ਕੁ ਦਾ ਤੇਲ ਲੱਗਦਾ। ਬਾਕੀ ਆਪਾਂ ਜਿੱਦਣ ਐਂਡ ਵਾਲਾ ਦਿਨ ਹੋਊਗਾ, ਵਾਪਸ ਆਵਾਂਗੇ, ਉਦੋਂ ਤੁਹਾਨੂੰ ਸਾਰੇ ਐਂਡ ਵਾਲੇ ਬਲੌਗ 'ਚ ਦੱਸਾਂਗੇ ਖਰਚਾ ਵੀ ਆਪਣਾ ਟੋਟਲ ਕਿੰਨਾ ਕੁ ਆਇਆ ਵਾ, ਤਾਂ ਜੋ ਜੇ ਕਿਸੇ ਨੇ ਵੀ ਆਉਣਾ ਉਹਨੂੰ ਐਸਟੀਮੇਟ ਜਿਹਾ ਇੱਕ ਹੋ ਜਾਵੇ ਵੀ ਇੰਨੇ ਕੁ ਦਾ ਤੇਲ ਲੱਗ ਜਾਂਦਾ, ਹੋਰ ਇੰਨਾ ਸਾਰੇ ਕਾਸੇ ਦਾ ਇੰਨਾ ਖਰਚਾ ਆ ਜਾਂਦਾ ਟੋਟਲ, ਤੁਹਾਨੂੰ ਪਤਾ ਲੱਗ ਜੂਗਾ। ਹੁਣ ਇੱਥੋਂ ਤੋਰ ਕੇ ਟਰੈਕਟਰ, ਕਿਤੇ ਰੋਟੀ ਪਾਣੀ ਦਾ ਕਰਦੇ ਆ, ਰੋਟੀ ਪਾਣੀ ਖਾ ਪੀ ਕੇ ਫਿਰ ਤਾਂ ਰਾਤ ਹੀ ਹੋ ਜਾਣੀ, ਤੋਂ ਦਿਨ ਉਦੋਂ ਤੁਰਾਂਗੇ। ਆਹ ਬਲੌਗ ਦੀ ਬਸ ਆਪਾਂ ਇੱਥੇ ਕੀ ਐਂਡਿੰਗ ਕਰ ਦਿੰਨੇ ਆ। ਬਾਕੀ ਤੁਹਾਨੂੰ ਕੱਲ੍ਹ ਵਾਲਾ ਬਲੌਗ ਕੱਲ੍ਹ ਨੂੰ ਦੇਖਣ ਨੂੰ ਮਿਲ ਜੂਗਾ। ਆਹ ਬਲੌਗ ਦੀ ਕਰਦੇ ਹਾਂ ਆਪਾਂ ਇੱਥੇ ਐਂਡਿੰਗ। ਆਪਣੀ ਵੀਡੀਓ ਕਿਵੇਂ ਲੱਗਦੀ ਹੈ ਤੁਹਾਨੂੰ ਹਨਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਆਪਣੀ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਹੋਰ ਗਾਹਾਂ ਸਾਰੀਆਂ ਹਜੂਰ ਸਾਹਿਬ ਵਾਲੇ ਬਲੌਗ ਦੇਖਣ ਲਈ ਆਪਣੇ ਨਾਲ ਜੁੜੇ ਰਹੋ। ਤੁਹਾਨੂੰ ਆਈਂ ਪਾਰਟ ਬਾਈ ਪਾਰਟ ਬਲੌਗ ਆਉਂਦੇ ਰਹਿਣਗੇ ਨਾਲੋਂ ਨਾਲ। ਮਿਲਦੇ ਹਾਂ ਹੁਣ ਤੁਹਾਨੂੰ ਕੱਲ੍ਹ ਵਾਲੇ ਬਲੌਗ 'ਚ। ਆਪਾਂ ਕਿਤੇ ਖੜ੍ਹਦੇ ਹਾਂ ਹੁਣ, ਆਪਦੀਆਂ ਤਿਆਰੀਆਂ ਕਰਦੇ ਹਾਂ, ਰੋਟੀ ਪਾਣੀ ਲਾਉਂਦੇ ਹਾਂ ਤੇ ਫੇਰ ਗਾਹਾਂ ਤੁਰਾਂਗੇ। ਅੱਜ ਦੇ ਬਲੌਗ ਦੀ ਆਪਾਂ ਇੱਥੇ ਹੀ ਕਰਦੇ ਹਾਂ ਐਂਡਿੰਗ। ਮਿਲਦੇ ਹਾਂ ਤੁਹਾਨੂੰ ਕੱਲ੍ਹ ਵਾਲੇ ਬਲੌਗ 'ਚ। Bye bye.